ਪਿਆਰੇ ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਕਮਲਜੀਤ ਸਿੰਘ, ਕਮਲ ਹਸਪੀਟਲ ਨਕੋਦਰ। ਅਸੀਂ ਹਰ ਸਾਲ ਵਰਲਡ ਬਲੱਡ ਡੋਨੇਸ਼ਨ ਡੇ ਵਾਲੇ ਦਿਨ ਅਸੀਂ ਹਰ ਸਾਲ ਇੱਕ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕਰਦੇ ਹਾਂ ਔਰ ਇਸ ਸਾਲ ਵੀ ਦਿਨ ਵੀਰਵਾਰ, ਤਰੀਕ ਬਾਰਾਂ, ਕਮਲ ਹਸਪੀਟਲ ਵਿਖੇ ਮਹਿਤਪੁਰ ਬਲੱਡ ਡੋਨੇਸ਼ਨ ਕਲੱਬ ਦੀ ਸਹਿਯੋਗ ਦੇ ਨਾਲ ਅਸੀਂ ਕੈਂਪ ਲਗਾ ਰਹੇ ਹਾਂ। ਕੋਈ ਵੀ ਵਲੰਟਰੀ ਬਲੱਡ ਡੋਨੇਸ਼ਨ ਕਰ ਸਕਦਾ ਹੈ। ਉਹਦੇ ਵਿੱਚ ਕੋਈ ਸਿਹਤ ਨੂੰ ਕੋਈ ਨੁਕਸਾਨ ਨਹੀਂ ਹੁੰਦਾ ਔਰ ਜਿਹੜੀ ਬਲੱਡ ਹੈ ਉਹ ਬਹੁਤ ਜਲਦੀ ਬਣ ਜਾਂਦਾ ਹੈ। ਸਾਨੂੰ ਜਿਹੜਾ ਹੈ ਤੁਹਾਡੇ ਦਿੱਤਾ ਹੋਇਆ ਬਲੱਡ ਕਿਸੇ ਦੀ ਵੀ ਜਾਨ ਬਚਾ ਸਕਦਾ ਹੈ। ਇੱਕ ਬਲੱਡ ਦੇਣਾ ਜਿਹੜਾ ਹੈ ਉਹ ਬਹੁਤ ਵੱਡਾ ਯੋਗਦਾਨ ਹੈ। ਬਲੱਡ ਦੀ ਜਿਹੜੀ ਜ਼ਰੂਰਤ ਹੈ ਉਹ ਸਾਨੂੰ ਵੇਲੇ ਕੁਵੇਲੇ ਪੈਂਦੀ ਰਹਿੰਦੀ ਹੈ। ਭਾਵੇਂ ਵਲੰਟਰੀ ਬਲੱਡ ਡੋਨੇਸ਼ਨ ਕਾਫੀ ਹੱਦ ਤੱਕ ਵੱਧ ਗਈ ਹੈ, ਪਰ ਫਿਰ ਵੀ ਬਲੱਡ ਜਿਹੜਾ ਅਜੇ ਵੀ ਹਿੰਦੁਸਤਾਨ ਦੇ ਵਿੱਚ ਕਈ ਯੂਨਿਟ ਬਲੱਡ ਦੇ ਜਿਹੜੇ ਨੇ, ਕਈ ਕਰੋੜਾਂ ਹੀ ਯੂਨਿਟ ਜਿਹੜੇ ਘੱਟ ਨੇ, ਜਿਹੜੇ ਕਿ ਸਾਨੂੰ ਚਾਹੀਦੇ ਹੁੰਦੇ ਨੇ। ਤੁਹਾਡਾ ਦਿੱਤਾ ਹੋਇਆ ਬਲੱਡ ਕਿਸੇ ਐਕਸੀਡੈਂਟਲ ਪੇਸ਼ੈਂਟ ਦੀ ਜਾਨ ਬਚਾ ਸਕਦਾ ਹੈ ਔਰ ਗਰਭਵਤੀ ਮਾਵਾਂ ਨੂੰ ਵੀ ਬਲੱਡ ਲੱਗਦਾ ਹੈ, ਆਪਰੇਸ਼ਨ ਤੋਂ ਪਹਿਲਾਂ ਔਰ ਆਪਰੇਸ਼ਨ ਦੇ ਬਾਅਦ ਵੀ ਜਿਹੜਾ ਹੈ ਉਹ ਬਲੱਡ ਲੱਗਦਾ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦਾ ਹਾਂ, ਬੇਨਤੀ ਕਰਦਾ ਹਾਂ ਕਿ ਤੁਸੀਂ ਵੀਰਵਾਰ ਅ, ਸਵੇਰੇ ਨੌ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਕਿਸੇ ਟਾਈਮ ਵੀ ਆ ਸਕਦੇ ਹੋ। ਜਿਹੜਾ ਵੀ ਵਿਅਕਤੀ ਜਿਹੜਾ ਹੈ ਉਹ ਬਲੱਡ ਡੋਨੇਟ ਕਰੇਗਾ, ਉਹਦੇ ਸਾਰੇ ਬਲੱਡ ਟੈਸਟ ਫ੍ਰੀ ਕੀਤੇ ਜਾਣਗੇ ਔਰ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਏਗਾ। ਸੋ ਮੇਰੇ ਵੱਲੋਂ ਸਾਰਿਆਂ ਨੂੰ ਫਿਰ ਇੱਕ ਵਾਰੀ ਰਿਕੁਐਸਟ ਹੈ ਕਿ ਵੀਰਵਾਰ ਦੇ ਦਿਨ ਤੁਸੀਂ ਆਪਣਾ ਯੋਗਦਾਨ ਬਲੱਡ ਦੇ ਕੇ ਯੋਗਦਾਨ ਪਾਓ। Thank you very much.